ਫਿਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਹੜਾ ਅਸੀਂ ਇੱਕ ਨਾਰਮਲੀ ਕਿੱਟ ਬਣਾਈ ਰੂਪਾਂਜਲੀ, ਫੇਸ਼ੀਅਲ ਕਿੱਟ ਬਣਾਈ, ਜੋ ਵੀਕ 'ਚ ਅਸੀਂ ਕਹਿੰਦੇ ਇੱਕ ਵਾਰ ਯੂਜ਼ ਕਰੋ ਘੱਟੋ ਘੱਟ, ਦੋ ਵਾਰ ਕਰ ਸਕਦੇ ਹਾਂ, ਨਹੀਂ ਇੱਕ ਵਾਰ ਤਾਂ ਜ਼ਰੂਰ ਕਰੋ।
ਓਕੇ। ਓਕੇ। ਹੂੰ
ਉਹਦੇ ਨਾਲ ਕੀ ਆ ਕਿ ਜਿਵੇਂ ਫੇਸ ਦੇ ਉੱਤੇ ਕਾਲੇ ਦਾਗ ਧੱਬੇ ਪੈ ਜਾਂਦੇ ਆ, ਸਕਾਰਿੰਗ ਹੋ ਜਾਂਦੀ ਹੈ, ਖੱਡੇ ਬਣ ਜਾਂਦੇ ਆ।
ਹੂੰ ਹੂੰ
ਬਹੁਤ ਸਾਰੀਆਂ ਕੁੜੀਆਂ ਨੂੰ ਕੀ ਹੁੰਦਾ ਕਿ ਛਾਈਆਂ ਰਹਿੰਦੀਆਂ ਨੇ, ਪਈਆਂ ਹੀ ਰਹਿੰਦੀਆਂ ਨੇ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਾਰਕ ਆਈ ਸਰਕਲ ਹੋ ਜਾਂਦੇ ਆ।
ਛਾਈਆਂ ਦੀ ਤੇ ਬਹੁਤ ਜ਼ਿਆਦਾ ਪ੍ਰੋ ਬਹੁਤ ਜ਼ਿਆਦਾ ਪ੍ਰੋਬਲਮ ਕੁ ਹੂੰ ਹੂੰ
ਹਾਂ, ਡਾਰਕ ਆਈ ਸਰਕਲ ਤੋਂ ਯਾਦ ਆਇਆ, ਇਹ ਮੈਂ ਕਿੱਟ ਦੀ ਗੱਲ ਦੱਸਦਾ ਪਹਿਲਾਂ, ਉਹ ਤੁਹਾਨੂੰ ਦੱਸਦਾ। ਉਹਦੇ ਲਈ ਅਸੀਂ ਜਿਵੇਂ ਏ ਐਮ ਪੀ ਐਮ ਸਾਬਣ ਬਣਾਇਆ ਨਾ, ਐਸੇ ਤਰ੍ਹਾਂ A M Rupanjali A M P M face oil ਬਣਾਇਆ।
ਹੂੰ ਹੂੰ
ਪੰਪਕਿਨ ਸੀਡ ਦਾ ਆਇਲ ਹੈ ਇੱਕ, ਕੁਮਕੁਮ ਆਦਿ ਆਇਲ ਹੈ ਉਹਦੇ ਵਿੱਚ।
ਓਕੇ।
ਤੇ ਉਹ ਜਿਹੜੇ ਦੋ ਆਇਲ ਦਾ ਮਿਸ਼ਰਣ ਪੈਂਦਾ, ਉਹਦੇ ਨਾਲ ਤੁਹਾਡੇ ਡਾਰਕ ਸਰਕਲ ਜਿਹੜੇ ਆ ਉਹ ਮਤਲਬ ਕਿ ਦੋ ਜਾਂ ਤਿੰਨ ਮਹੀਨਿਆਂ ਦੇ ਵਿੱਚ ਖਤਮ ਹੋ ਜਾਂਦੇ ਆ। ਨਾਲ ਅਸੀਂ ਉਹਦੇ ਇੱਕ ਕੈਪਸੂਲ ਦਿੱਤਾ ਇਲੈਵਨ ਵਿਨ, ਉਹਦੇ ਵਿੱਚ ਵੀਟ ਗ੍ਰਾਸ, ਮੋਰਿੰਗਾ, ਇਸ ਤਰ੍ਹਾਂ ਦੀਆਂ ਚਲਾਈ, ਬਾਥੂ, ਇਹ ਚੀਜ਼ਾਂ ਦਾ ਐਕਸਟ੍ਰੈਕਟ ਲੈ ਕੇ ਪਾਇਆ ਗਿਆ ਤਾਂ ਕਿ ਉਹ ਇੰਟਰਨਲ ਜਿਹੜੀ ਵੀਕਨੈਸ ਆ ਉਹਨੂੰ ਖਤਮ ਕਰੇ।
ਓਕੇ। ਹੂੰ ਹੂੰ
ਤਾਂ ਹੁਣ ਤੁਸੀਂ ਮੇਰਾ ਖਿਆਲ ਆ ਇੰਨਾ ਕੁ ਸਮਝ ਗਏ ਹੋਵੋਗੇ ਵੀ ਇੱਕ ਸਾਬਣ ਅਸੀਂ ਦਿੱਤਾ ਏ ਐਮ ਪੀ ਐਮ, ਇੱਕ ਅਸੀਂ ਆਇਲ ਦਿੱਤਾ ਏ ਐਮ ਪੀ ਐਮ, ਜਿਹਦੇ ਨਾਲ ਤੁਹਾਡੇ ਫੇਸ ਦੇ ਡਾਰਕ ਸਰਕਲ ਤੇ ਆਪਣੀ ਉਹ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਹਾਂ ਹਾਂ ਉਹ ਸਾਰੀ ਖਤਮ ਹੋ ਜਾਂਦੀ ਹੈ।
ਜਿੱਦਾਂ ਪਿਗਮੈਂਟੇਸ਼ਨ ਵਗੈਰਾ ਸਾਰੀ।
ਫਿਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਹੜਾ ਅਸੀਂ ਇੱਕ ਨਾਰਮਲੀ ਕਿੱਟ ਬਣਾਈ ਰੂਪਾਂਜਲੀ, ਫੇਸ਼ੀਅਲ ਕਿੱਟ ਬਣਾਈ, ਜੋ ਵੀਕ 'ਚ ਅਸੀਂ ਕਹਿੰਦੇ ਇੱਕ ਵਾਰ ਯੂਜ਼ ਕਰੋ ਘੱਟੋ ਘੱਟ, ਦੋ ਵਾਰ ਕਰ ਸਕਦੇ ਹਾਂ, ਨਹੀਂ ਇੱਕ ਵਾਰ ਤਾਂ ਜ਼ਰੂਰ ਕਰੋ।
ਓਕੇ। ਓਕੇ। ਹੂੰ
ਉਹਦੇ ਨਾਲ ਕੀ ਆ ਕਿ ਜਿਵੇਂ ਫੇਸ ਦੇ ਉੱਤੇ ਕਾਲੇ ਦਾਗ ਧੱਬੇ ਪੈ ਜਾਂਦੇ ਆ, ਸਕਾਰਿੰਗ ਹੋ ਜਾਂਦੀ ਹੈ, ਖੱਡੇ ਬਣ ਜਾਂਦੇ ਆ।
ਹੂੰ ਹੂੰ
ਬਹੁਤ ਸਾਰੀਆਂ ਕੁੜੀਆਂ ਨੂੰ ਕੀ ਹੁੰਦਾ ਕਿ ਛਾਈਆਂ ਰਹਿੰਦੀਆਂ ਨੇ, ਪਈਆਂ ਹੀ ਰਹਿੰਦੀਆਂ ਨੇ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਾਰਕ ਆਈ ਸਰਕਲ ਹੋ ਜਾਂਦੇ ਆ।
ਛਾਈਆਂ ਦੀ ਤੇ ਬਹੁਤ ਜ਼ਿਆਦਾ ਪ੍ਰੋ ਬਹੁਤ ਜ਼ਿਆਦਾ ਪ੍ਰੋਬਲਮ ਕੁ ਹੂੰ ਹੂੰ
ਹਾਂ, ਡਾਰਕ ਆਈ ਸਰਕਲ ਤੋਂ ਯਾਦ ਆਇਆ, ਇਹ ਮੈਂ ਕਿੱਟ ਦੀ ਗੱਲ ਦੱਸਦਾ ਪਹਿਲਾਂ, ਉਹ ਤੁਹਾਨੂੰ ਦੱਸਦਾ। ਉਹਦੇ ਲਈ ਅਸੀਂ ਜਿਵੇਂ ਏ ਐਮ ਪੀ ਐਮ ਸਾਬਣ ਬਣਾਇਆ ਨਾ, ਐਸੇ ਤਰ੍ਹਾਂ A M Rupanjali A M P M face oil ਬਣਾਇਆ।
ਹੂੰ ਹੂੰ
ਪੰਪਕਿਨ ਸੀਡ ਦਾ ਆਇਲ ਹੈ ਇੱਕ, ਕੁਮਕੁਮ ਆਦਿ ਆਇਲ ਹੈ ਉਹਦੇ ਵਿੱਚ।
ਓਕੇ।
ਤੇ ਉਹ ਜਿਹੜੇ ਦੋ ਆਇਲ ਦਾ ਮਿਸ਼ਰਣ ਪੈਂਦਾ, ਉਹਦੇ ਨਾਲ ਤੁਹਾਡੇ ਡਾਰਕ ਸਰਕਲ ਜਿਹੜੇ ਆ ਉਹ ਮਤਲਬ ਕਿ ਦੋ ਜਾਂ ਤਿੰਨ ਮਹੀਨਿਆਂ ਦੇ ਵਿੱਚ ਖਤਮ ਹੋ ਜਾਂਦੇ ਆ। ਨਾਲ ਅਸੀਂ ਉਹਦੇ ਇੱਕ ਕੈਪਸੂਲ ਦਿੱਤਾ ਇਲੈਵਨ ਵਿਨ, ਉਹਦੇ ਵਿੱਚ ਵੀਟ ਗ੍ਰਾਸ, ਮੋਰਿੰਗਾ, ਇਸ ਤਰ੍ਹਾਂ ਦੀਆਂ ਚਲਾਈ, ਬਾਥੂ, ਇਹ ਚੀਜ਼ਾਂ ਦਾ ਐਕਸਟ੍ਰੈਕਟ ਲੈ ਕੇ ਪਾਇਆ ਗਿਆ ਤਾਂ ਕਿ ਉਹ ਇੰਟਰਨਲ ਜਿਹੜੀ ਵੀਕਨੈਸ ਆ ਉਹਨੂੰ ਖਤਮ ਕਰੇ।
ਓਕੇ। ਹੂੰ ਹੂੰ
ਤਾਂ ਹੁਣ ਤੁਸੀਂ ਮੇਰਾ ਖਿਆਲ ਆ ਇੰਨਾ ਕੁ ਸਮਝ ਗਏ ਹੋਵੋਗੇ ਵੀ ਇੱਕ ਸਾਬਣ ਅਸੀਂ ਦਿੱਤਾ ਏ ਐਮ ਪੀ ਐਮ, ਇੱਕ ਅਸੀਂ ਆਇਲ ਦਿੱਤਾ ਏ ਐਮ ਪੀ ਐਮ, ਜਿਹਦੇ ਨਾਲ ਤੁਹਾਡੇ ਫੇਸ ਦੇ ਡਾਰਕ ਸਰਕਲ ਤੇ ਆਪਣੀ ਉਹ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਹਾਂ ਹਾਂ ਉਹ ਸਾਰੀ ਖਤਮ ਹੋ ਜਾਂਦੀ ਹੈ।
ਜਿੱਦਾਂ ਪਿਗਮੈਂਟੇਸ਼ਨ ਵਗੈਰਾ ਸਾਰੀ।
ਫਿਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਹੜਾ ਅਸੀਂ ਇੱਕ ਨਾਰਮਲੀ ਕਿੱਟ ਬਣਾਈ ਰੂਪਾਂਜਲੀ, ਫੇਸ਼ੀਅਲ ਕਿੱਟ ਬਣਾਈ, ਜੋ ਵੀਕ 'ਚ ਅਸੀਂ ਕਹਿੰਦੇ ਇੱਕ ਵਾਰ ਯੂਜ਼ ਕਰੋ ਘੱਟੋ ਘੱਟ, ਦੋ ਵਾਰ ਕਰ ਸਕਦੇ ਹਾਂ, ਨਹੀਂ ਇੱਕ ਵਾਰ ਤਾਂ ਜ਼ਰੂਰ ਕਰੋ।
ਓਕੇ। ਓਕੇ। ਹੂੰ
ਉਹਦੇ ਨਾਲ ਕੀ ਆ ਕਿ ਜਿਵੇਂ ਫੇਸ ਦੇ ਉੱਤੇ ਕਾਲੇ ਦਾਗ ਧੱਬੇ ਪੈ ਜਾਂਦੇ ਆ, ਸਕਾਰਿੰਗ ਹੋ ਜਾਂਦੀ ਹੈ, ਖੱਡੇ ਬਣ ਜਾਂਦੇ ਆ।
ਹੂੰ ਹੂੰ
ਬਹੁਤ ਸਾਰੀਆਂ ਕੁੜੀਆਂ ਨੂੰ ਕੀ ਹੁੰਦਾ ਕਿ ਛਾਈਆਂ ਰਹਿੰਦੀਆਂ ਨੇ, ਪਈਆਂ ਹੀ ਰਹਿੰਦੀਆਂ ਨੇ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਡਾਰਕ ਆਈ ਸਰਕਲ ਹੋ ਜਾਂਦੇ ਆ।
ਛਾਈਆਂ ਦੀ ਤੇ ਬਹੁਤ ਜ਼ਿਆਦਾ ਪ੍ਰੋ ਬਹੁਤ ਜ਼ਿਆਦਾ ਪ੍ਰੋਬਲਮ ਕੁ ਹੂੰ ਹੂੰ।
ਹਾਂ, ਡਾਰਕ ਆਈ ਸਰਕਲ ਤੋਂ ਯਾਦ ਆਇਆ, ਇਹ ਮੈਂ ਕਿੱਟ ਦੀ ਗੱਲ ਦੱਸਦਾ ਪਹਿਲਾਂ, ਉਹ ਤੁਹਾਨੂੰ ਦੱਸਦਾ। ਉਹਦੇ ਲਈ ਅਸੀਂ ਜਿਵੇਂ A M P M ਸਾਬਣ ਬਣਾਇਆ ਨਾ, ਐਸੇ ਤਰ੍ਹਾਂ A M Rupanjali A M P M face oil ਬਣਾਇਆ। ਪੰਪਕਿਨ ਸੀਡ ਦਾ ਆਇਲ ਹੈ ਇੱਕ, ਕੁਮਕੁਮ ਆਦਿ ਆਇਲ ਹੈ ਉਹਦੇ ਵਿੱਚ।
ਓਕੇ।
ਤੇ ਉਹ ਜਿਹੜੇ ਦੋ ਆਇਲ ਦਾ ਮਿਸ਼ਰਣ ਪੈਂਦਾ, ਉਹਦੇ ਨਾਲ ਤੁਹਾਡੇ ਡਾਰਕ ਸਰਕਲ ਜਿਹੜੇ ਆ ਉਹ ਮਤਲਬ ਕਿ ਦੋ ਜਾਂ ਤਿੰਨ ਮਹੀਨਿਆਂ ਦੇ ਵਿੱਚ ਖਤਮ ਹੋ ਜਾਂਦੇ ਆ। ਨਾਲ ਅਸੀਂ ਉਹਦੇ ਇੱਕ ਕੈਪਸੂਲ ਦਿੱਤਾ ਇਲੈਵਨ ਵਿਨ, ਉਹਦੇ ਵਿੱਚ ਵੀਟ ਗ੍ਰਾਸ, ਮੋਰਿੰਗਾ, ਇਸ ਤਰ੍ਹਾਂ ਦੀਆਂ ਚਲਾਈ, ਬਾਥੂ, ਇਹ ਚੀਜ਼ਾਂ ਦਾ ਐਕਸਟ੍ਰੈਕਟ ਲੈ ਕੇ ਪਾਇਆ ਗਿਆ ਤਾਂ ਕਿ ਉਹ ਇੰਟਰਨਲ ਜਿਹੜੀ ਵੀਕਨੈਸ ਆ ਉਹਨੂੰ ਖਤਮ ਕਰੇ। ਤਾਂ ਹੁਣ ਤੁਸੀਂ ਮੇਰਾ ਖਿਆਲ ਆ ਇੰਨਾ ਕੁ ਸਮਝ ਗਏ ਹੋਵੋਗੇ ਵੀ ਇੱਕ ਸਾਬਣ ਅਸੀਂ ਦਿੱਤਾ A M P M, ਇੱਕ ਅਸੀਂ ਆਇਲ ਦਿੱਤਾ A M P M, ਜਿਹਦੇ ਨਾਲ ਤੁਹਾਡੇ ਫੇਸ ਦੇ ਡਾਰਕ ਸਰਕਲ ਤੇ ਆਪਣੀ ਉਹ ਜਿਹਨੂੰ ਅਸੀਂ ਕਹਿੰਦੇ ਆ ਕਿ ਹਾਂ, ਹਾਂ, ਉਹ ਸਾਰੀ ਖਤਮ ਹੋ ਜਾਂਦੀ ਹੈ।
ਜਿੱਦਾਂ ਪਿਗਮੈਂਟੇਸ਼ਨ ਵਗੈਰਾ ਸਾਰੀ